ਬੇਨਤੀ ਕਰਾਂ Baba Gurjant Singh Tapa daraj wale ਠੀਕ ਪੰਦਰਾਂ ਮਿੰਟ ਵਾਸਤੇ ਕੀਰਤ ਦੁਆਰਾ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨਗੇ। ਉਹਨਾਂ ਤੋਂ ਉਪਰੰਤ ਬਾਬਾ ਸੁਖਦੇਵ ਸਿੰਘ ਜੀ ਮਕੰਦਪੁਰ ਰਾੜਾ ਸਾਹਿਬ ਵਾਲੇ, ਉਹਨਾਂ ਨੇ ਹਾਜ਼ਰੀ ਭਰਨੀ ਹੈ ਠੀਕ ਪੰਦਰਾਂ ਮਿੰਟ ਬਾਅਦ ਤੇ Baba Gurjant Singh Tapa daraj wale। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਪਰੇ ਜੋ ਹਟ ਹਟ ਵਿਕਾਏ। ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ।
ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ,
ਛੋੜ ਚੱਲੇ।
ਘਰ ਬਾਰ ਜੋਗੀ ਛੋੜ।
ਬੋਲੋ ਭੈਣਾ ਭੈਣਾ ਬੋਲੋ ਭਾਈ ਸਾਰੀਆਂ, ਬੋਲੋ ਭੈਣਾਂ ਸਾਰੀਆਂ।
ਜੋਗੀ ਛੋੜ ਚੱਲੇ,
ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ,
ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ।
ਸੰਤ ਬਾਬਾ ਕਰਮ ਸਿੰਘ ਮਹਾਰਾਜ ਦਾ ਰੰਗ ਲੱਗਿਆ ਹੋਇਆ ਭਾਈ, ਬੋਲੋ ਗੱਜ ਵੱਜ ਕੇ। ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੜੇ ਲੰਮੇ ਸਮੇਂ ਤੋਂ ਲੈ ਕੇ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਸਮੂਹ ਮਾਈ ਭਾਈ ਸਟੇਜ ਤੋਂ ਬੜੇ ਬੇਅੰਤ ਮਹਾਂਪੁਰਖਾਂ ਨੇ ਸ਼ਬਦ ਗੁਰਬਾਣੀ ਦੇ ਨਾਲ ਜੋੜਿਆ ਹੈ।
ਤੇ ਰਾੜਾ ਸਾਹਿਬ ਦੀ ਉਸ ਬਾੜੀ ਦੇ ਟਹਿਕ ਦੇ ਫੁੱਲ ਬੈਠੇ ਨੇ ਮਹਾਂਪੁਰਖ ਪਿੱਛੇ। ਸੰਤ ਬਾਬਾ ਮਹਿੰਦਰ ਸਿੰਘ ਜੀ ਖੰਨੇ ਵਾਲੇ ਮਹਾਂਪੁਰਖ, ਉਹਨਾਂ ਦੇ ਭਰੋਸਾਏ ਹੋਏ ਮਹਾਂਪੁਰਖ ਬੈਠੇ ਨੇ, ਉਹਨਾਂ ਨੇ ਕੀਰਤਨ ਦੀ ਹਾਜ਼ਰੀ ਭਰਨੀ ਹੈ। ਮੈਂ ਤਾਂ ਵਿਚਾਲ ਦੀ ਨੱਕਾ ਵੱਢ ਲਿਆ, ਦਰਸ਼ਨ ਮੇਲਾ ਕਰਨ ਵਾਸਤੇ ਆਏ ਸੀ। ਚਲੋ ਗੁਰਮੁਖਾਂ ਦਾ ਹੁਕਮ ਹੋਇਆ ਦਸ ਮਿੰਟ ਦੀ ਹਾਜ਼ਰੀ ਭਰਨ ਦਾ। ਆਓ ਪਿਆਰ ਦੇ ਵਿੱਚ ਸਾਰੇ ਜੁੜਨ ਦੀ ਕਿਰਪਾਲਤਾ ਕਰੀਏ। ਸਾਧੂ ਦਾ ਜੀਵਨ ਹੁਣੀ ਸਤਿਕਾਰਯੋਗ ਸਾਡੇ ਭੈਣ ਜੀ ਦੱਸ ਰਹੇ ਸਨ, ਮਹਾਂਪੁਰਖ ਦਾ ਜੀਵਨ, ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਸਾਧੂ ਦੀ ਮਹਿਮਾ ਬੇਅੰਤ ਹੈ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਵੀ ਜੇ ਕੋਈ ਦੱਸ ਦੇਵੇ ਵੀ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਵਿੱਚ ਆਹ ਵੀ ਗੁਣ ਸੀ, ਆਹ ਵੀ ਗੁਣ ਸੀ, ਆਹ ਵੀ ਗੁਣ ਸੀ, ਝੂਠ ਹੈ। ਅਸੀਂ ਕਹਾਂਗੇ ਅਸੀਂ ਨਹੀਂ ਮੰਨਦੇ ਹਾਂ। ਜਦੋਂ ਵੇਦਾਂ ਨੇ ਇਹ ਗੱਲ ਕਹਿ ਦਿੱਤੀ ਵੀ ਸੰਤਾਂ ਦੀ ਮਹਿਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਵੀ ਸਾਡੇ ਵਰਗੀ ਜ਼ਬਾਨ ਕੀ ਦੱਸ ਦੂਗੀ? ਬੋਲੋ ਸਤਨਾਮ ਸੰਤ ਦਾ ਜੀਵਨ ਹੀ ਪ੍ਰਚਾਰ ਹੈ, ਸੰਤ ਦਾ ਜੀਵਨ ਇੱਕ ਪ੍ਰਚਾਰ ਹੈ।
ਵਾਹਿਗੁਰੂ।
ਤੇ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਜੀ ਨੇ ਆਹ ਟਿੱਬਿਆਂ ਵਿੱਚ ਬੈਠ ਕੇ ਤੁਹਾਨੂੰ ਪਤਾ ਕਿੰਨੀ ਬੰਦਗੀ ਕਰੀ। ਜੇ ਉਹਨਾਂ ਦੀ ਬੰਦਗੀ ਕਰੀ ਹੋਈ ਸੀ ਸੰਤ ਬਾਬਾ ਕਰਮ ਸਿੰਘ ਜੀ, ਤਾਂ ਅੱਜ ਦੇਖੋ ਆ ਰੌਣਕ ਮੇਲੇ ਲੱਗ ਰਹੇ ਨੇ। ਸਾਧੂ ਦਾ ਜੀਵਨ ਹੀ ਪ੍ਰਚਾਰ ਹੈ। ਸੰਤ ਨੂੰ ਬਾਜਾ ਚੱਕਣ ਦੀ ਲੋੜ ਨਹੀਂ, ਸੰਤ ਨੂੰ ਢੋਲਕੀਆਂ ਚੱਕਣ ਦੀ ਲੋੜ ਨਹੀਂ, ਸੰਤ ਨੂੰ ਚਮਟੇ ਚੱਕਣ ਦੀ ਲੋੜ ਨਹੀਂ, ਸੰਤ ਨੂੰ ਆ ਕਾਲਾ ਚੋਲਾ ਪਾਉਣ ਦੀ ਲੋੜ ਨਹੀਂ। ਉਹਦਾ ਜੀਵਨ ਹੀ ਪ੍ਰਚਾਰ ਹੈ ਸੰਤ ਦਾ। ਇੱਕ ਵਾਰੀ ਲੰਘ ਜਾਵੇ ਸੰਤ, ਦੁਨੀਆ ਦੇ ਲੋਕ ਵੇਖ ਕੇ ਕਹਿਣ ਵੀ ਅਸੀਂ ਅੰਮ੍ਰਿਤ ਛਕ ਲਈਏ। ਬੋਲੋ ਸਤਨਾਮ ਕਹਿਣ ਦੀ ਲੋੜ ਹੀ ਨਾ ਪਵੇ।
ਵਾਹਿਗੁਰੂ।
ਅੱਜ ਬਾਜੇ ਭਰਨੇ ਪੈਂਦੇ ਨੇ, ਅੰਮ੍ਰਿਤ ਛਕੋ ਅੰਮ੍ਰਿਤ ਛਕੋ, ਪਰ ਕੋਈ ਕਮਾਈ ਵਾਲਾ ਹੋਵੇ। ਸਾਡੇ ਦਰਾਜ ਦੇ ਨੇੜੇ, ਤਪਾ ਦਰਾਜ ਦੇ ਨੇੜੇ ਇੱਕ ਪਿੰਡ ਪੈਂਦਾ, ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਆਏ। ਸਾਡਾ ਉਹ ਪਿੰਡ ਸੀ ਜਿਹੜਾ ਨਾ, ਉੱਥੇ ਘਰ ਘਰ ਦੇ ਵਿੱਚ ਮਟੀਆਂ ਬਣੀਆਂ ਹੋਈਆਂ ਸੀ, ਘਰ ਘਰ ਦੇ ਵਿੱਚ ਮਟੀਆਂ। ਦੋ ਇੱਟਾਂ ਜੀਆਂ ਖੜੀਆਂ ਕਰ ਲੈਣੀਆਂ, ਇੱਕ ਉੱਤੇ ਰੱਖ ਦੇਣੀ, ਉਹ ਤਿੰਨ ਇੱਟਾਂ ਦੀਆਂ ਮਟੀਆਂ ਜੇ ਬਣੀਆਂ, ਚਿੱਟਾ ਚਿੱਟਾ ਰੰਗ ਕਰਿਆ ਹੋਇਆ ਸੀ ਉਹਨਾਂ ਨੂੰ। ਤੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਕੇਵਲ ਇੱਕ ਦੀਵਾਨ ਲਾਇਆ, ਇੱਕ ਵਾਰੀ ਕਥਾ ਕਰੀ। ਇਹੋ ਜਿਹੇ ਉਹਨਾਂ ਦੇ ਬੋਲ ਦੇ ਵਿੱਚ ਕ੍ਰਾਂਤੀ ਸੀ। ਜਦੋਂ ਬੋਲਦੇ ਸੀ ਨਾ ਸਾਧੂ ਮਹਾਂਪੁਰਖ ਅੰਮ੍ਰਿਤ ਬਾਣੀ, ਤੇ ਕੀ ਲਿਖਦੇ ਨੇ? ਲਓ ਜਿਨ੍ਹਾਂ ਦੇ ਜੀਭਾਂ ਲੱਗੀਆਂ ਬੋਲਿਓ ਭਾਈ। ਜੇ ਬਾਬਾ ਕਰਮ ਸਿੰਘ ਮਹਾਰਾਜ ਦਾ ਰੰਗ ਚੜਿਆ ਹੋਇਆ ਨਾ, ਫਿਰ ਤਾਂ ਜ਼ਰੂਰ ਬੋਲੋਗੇ, ਫਿਰ ਕਹਿਣ ਦੀ ਲੋੜ ਨਾ ਪਵੇ। ਨਹੀਂ ਤਾਂ ਫਿਰ ਅਸੀਂ ਤਾਂ ਇਹ ਕਹਾਂਗੇ ਬਈ ਇਹ ਤਾਂ ਜਲੇਬੀਆਂ ਖਾਣ ਵਾਸਤੇ ਆਏ ਨੇ। ਬੋਲੋ ਸਤਨਾਮ ਕੀ ਕਹਿੰਦੀ ਹੈ ਬਾਣੀ?
ਵਾਹਿਗੁਰੂ।
ਉਹ ਸਾਧੂ ਤਾਂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਤੋਂ ਫੁੱਲ ਕਿਰਦੇ। ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਤੋਂ ਫੁੱਲ ਕਿਰਦੇ।
ਸਾਧੂ ਨੇ ਅੰਮ੍ਰਿਤ ਬਾਣੀ,
ਮੁਖੜੇ ਚੋਂ ਫੁੱਲ ਖਿਰਦੇ।
ਗੱਜ ਕੇ ਬਈ।
ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਖਿਰਦੇ।
ਸਾਧੂ ਬੋਲਦੇ
ਬੋਲੋ ਭੈਣਾਂ ਸਾਰੀਆਂ ਬੋਲੋ।
ਫੁੱਲ ਖਿਰਦੇ।
ਆਪਰਾ ਧੰਨ ਧਾਰਨਾ ਦਾ ਸਮਾਂ ਜਿਹੜਾ ਘਟਾ ਦਿੰਨੇ, ਇਸ ਕਰਕੇ ਥੋੜੇ ਜਿਹੇ ਸਮਾਂ ਮਿੰਟ ਰਹਿੰਦੇ ਨੇ ਬਸ ਮੇਰੇ। ਮੈਂ ਅਰਜ਼ ਕਰਦਾ, ਮਹਾਂਪੁਰਖਾਂ ਨੇ ਇੱਕ ਵਾਰੀ ਕਥਾ ਕਰੀ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਇੱਕ ਵਾਰੀ ਕਥਾ ਕਰੀ ਬਸ, ਤੇ ਕਥਾ ਐਸੀ ਕਰੀ ਜਿੰਨੀਆਂ ਪਿੰਡ ਵਿੱਚ ਮਟੀਆਂ ਬਣੀਆਂ ਹੋਈਆਂ ਸੀ ਨਾ, ਸਾਰੀਆਂ ਢਾਹ ਕੇ ਟਰਾਲੀ ਭਰ ਕੇ ਇੱਟਾਂ ਦੀ ਗੁਰਦੁਆਰੇ ਸਿੱਟ ਕੇ। ਬੋਲੋ ਸਤਨਾਮ।
ਵਾਹਿਗੁਰੂ।
ਇੱਕ ਵਾਰੀ ਕਥਾ ਕਰਨ ਦਾ ਪ੍ਰਚਾਰ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਕਲਕੱਤੇ ਦੀਵਾਨ ਲੱਗਦੇ ਨੇ, ਕਲਕੱਤੇ ਚੌਦਾਂ ਦੀਵਾਨ ਬਾਬਾ ਜੀ ਦੇ, ਚੌਦਾਂ। ਬੜੀ ਸੰਗਤ ਆਈ ਦੀਵਾਨ ਸੁਣਨ ਵਾਸਤੇ। ਇੱਕ ਜਿਹੜਾ ਸੈਕਟਰੀ ਸੀ, ਜਿਵੇਂ ਸਾਡੇ ਬਾਬਾ ਜੀ ਬੋਲ ਰਹੇ ਨੇ, ਉਹ ਬੜਾ ਕਿਹਾ ਕਰੇ ਅੰਮ੍ਰਿਤ ਛਕੋ ਬਈ, ਅੰਮ੍ਰਿਤ ਛਕੋ ਬਈ, ਨਾਂ ਲਿਖਾਓ, ਮੇਰੇ ਕੋਲ ਕਾਪੀ ਹੈ, ਨਾਂ ਲਿਖਾਓ। ਕਿਸੇ ਨੇ ਨਾਂ ਹੀ ਨਾ ਲਿਖਾਇਆ। ਬੜਾ ਉਹਨੇ ਪ੍ਰਚਾਰ ਕਰਿਆ ਵੀ ਨਾਂ ਲਿਖਾਓ। ਬਾਬਾ ਜੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਨੇ, ਜਿਨ੍ਹਾਂ ਨੇ ਕੀਰਤਨ ਸਾਂਭ ਕੇ ਰੱਖਿਆ, ਮਲਵਈ ਕੀਰਤਨ, ਅੱਜ ਸਾਡੇ ਕੀਰਤਨ ਦੇ ਵਿੱਚ ਰਲਾਵਟ ਆ ਗਈ। ਅੱਜ ਸਾਡਾ ਕੀਰਤਨ ਤਰਜ਼ਾਂ ਦੇ ਵਿੱਚ ਚਲਿਆ ਗਿਆ। ਬੋਲੋ ਸਤਨਾਮ। ਨਾ ਬੋਲੀਏ ਇਸ ਗੱਲ ਤੇ, ਸਟੇਜ ਜਿਹੜੀ ਹੈ ਧਾਰਮਿਕ ਸਟੇਜ ਹੈ, ਪਰ ਅੱਜ ਲੋਕ ਆਪ ਹੀ ਸਮਝ ਜਾਣਗੇ ਗੱਲ ਵੀ ਕਿੱਧਰ ਨੂੰ ਚੱਲ ਰਿਹਾ। ਇਸ ਕਰਕੇ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਚੌਰ ਕਰਦੇ, ਗਿਆਰਾਂ ਗਿਆਰਾਂ ਵਜੇ ਵੱਜਦੇ, ਗਿਆਰਾਂ ਵਜੇ ਚਾਰ ਚਾਰ ਭਵ ਖੰਡਣੇ, ਚਾਰ ਚਾਰ ਢੋਲਕੀਆਂ ਵੱਜਦੀਆਂ, ਚਾਰ ਚਾਰ ਭਵ ਖੰਡਣੇ ਵੱਜਦੇ। ਲੋਕ ਇਹਨਾਂ ਨੂੰ ਚਿਮਟੇ ਕਹਿੰਦੇ ਨੇ, ਚਿਮਟੇ ਨਹੀਂ, ਚਿਮਟੇ ਤਾਂ ਰੋਟੀਆਂ ਬਣਾਉਣ ਵਾਲੇ ਹੁੰਦੇ ਨੇ। ਬੋਲੋ ਸਤਨਾਮ। ਇਹ ਭਵ ਖੰਡਣੇ ਨੇ। ਚਲੋ ਵਕਤ ਅਖੀਰ ਬਾਬਾ ਜੀ ਨੇ ਬੜੇ ਪਿਆਰ ਵਿੱਚ ਆ ਕੇ ਬਾਬਾ ਅਤਰ ਸਿੰਘ ਜੀ ਨੇ ਚੌਦਾਂ ਦੀਵਾਨਾਂ ਦੀ ਸਮਾਪਤੀ ਕਰਤੀ, ਇੱਕ ਦਿਨ ਵੀ ਨਾ ਬੋਲਿਆ। ਜਦੋਂ ਨਾ ਬੋਲਿਆ ਜੀ ਅੰਮ੍ਰਿਤ ਛਕਾਉਣਾ ਸੀ ਅਸੀਂ ਤਾਂ, ਤੁਸੀਂ ਤਾਂ ਕਿਸੇ ਨੂੰ ਵੀ ਨਹੀਂ ਕਿਹਾ, ਸਮਾਪਤੀ ਹੋ ਗਈ। ਬਾਬਾ ਜੀ ਉੱਠ ਕੇ ਖੜੇ ਹੋ ਗਏ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਹਿੰਦੇ ਭਾਈ ਅੱਜ ਗੁਰੂ ਨਾਨਕ ਦੇ ਘਰ ਦਾ ਜਹਾਜ਼ ਚੱਲਣਾ, ਧੰਨ ਬਾਜਾਂ ਵਾਲੇ ਦਾ, ਜਿਹਨੇ ਉਸ ਜਹਾਜ਼ ਵਿੱਚ ਸਵਾਰ ਹੋਣਾ ਉਹ ਖੜੇ ਹੋ ਜਾਓ। ਫਿਰ ਇਤਿਹਾਸ ਵਿੱਚ ਲਿਖਿਆ, ਉਹਨਾਂ ਦੇ ਸਮਕਾਲੀ ਮਹਾਂਪੁਰਖਾਂ ਦਾ ਸੁਣਿਆ, ਕਹਿੰਦੇ ਹਜ਼ਾਰਾਂ ਦੀ ਤਦਾਦ ਵਿੱਚ ਇੱਕ ਆਵਾਜ਼ ਸੰਤ ਅਤਰ ਸਿੰਘ ਮਹਾਰਾਜ ਦੀ ਹਜ਼ਾਰਾਂ ਦੀ ਤਦਾਦ ਦੇ ਵਿੱਚ ਸੰਗਤਾਂ ਅੰਮ੍ਰਿਤ ਛਕਣ ਵਾਸਤੇ ਉੱਠ ਕੇ ਖੜੀਆਂ ਹੋ ਗਈਆਂ ਸੀ। ਬੋਲੋ ਸਤਨਾਮ।
ਵਾਹਿਗੁਰੂ।
ਇੱਕ ਆਵਾਜ਼ ਦੇ ਨਾਲ।
ਅੱਜ ਅਸੀਂ ਕਿੰਨੀਆਂ ਉੱਚੀਆਂ ਉੱਚੀਆਂ ਧਾਰਨਾ ਪੜ੍ਹਦੇ ਹਾਂ, ਕੋਈ ਨਹੀਂ ਹੁੰਦਾ ਅੰਮ੍ਰਿਤ ਛਕਣ ਵਾਸਤੇ ਤਿਆਰ, ਕੋਈ ਉੱਠਦਾ ਹੀ ਨਹੀਂ ਹੈ ਵੀ ਅਸੀਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਜਾਈਏ, ਅਸੀਂ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਈਏ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਜਾਈਏ, ਅਸੀਂ ਵੀ ਸੁਣਾਉਣ ਵਾਲੇ ਹੀ ਹਾਂ। ਬੋਲੋ ਸਤਨਾਮ। ਕਰਦੇ ਕੁਰਦੇ ਅਸੀਂ ਵੀ ਕੁਛ ਨਹੀਂ, ਰੋਟੀਆਂ ਖਾ ਕੇ ਪੈਣ ਵਾਲੇ ਹੀ ਹਾਂ ਬਸ। ਸੁਣਾ ਕੇ ਅਸੀਂ ਬਾਬਾ ਜੀ ਪਿੱਛੇ ਬੈਠੇ ਨੇ, ਉਹ ਵੀ ਸੁਣਾਉਣ ਵਾਲੇ ਨੇ। ਚਲੋ ਇਹ ਤਾਂ ਕਮਾਈ ਵਾਲੇ ਬਚਨ ਨੇ ਇਹਨਾਂ ਦੇ, ਰਾੜਾ ਸਾਹਿਬ ਦੀ ਧਰਤੀ ਤੋਂ ਆਏ ਨੇ ਮਹਾਂਪੁਰਖ। ਪਰ ਆਓ ਪਿਆਰ ਦੇ ਵਿੱਚ ਮੈਂ ਕੋਈ ਧਾਰਨਾ ਪੜ੍ਹ ਕੇ ਉਹ ਸਮਾਂ ਮੈਂ ਵੇਖਿਆ ਜਦੋਂ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਚੜ੍ਹਾਈ ਕਰੇ ਨਾ, ਮੈਂ ਖੁਦ ਵੇਖਿਆ ਆਪਣੀਆਂ ਅੱਖਾਂ ਦੇ ਨਾਲ। ਉਸ ਵਕਤ ਅਸੀਂ ਰਾੜਾ ਸਾਹਿਬ ਗਏ ਸੀ, ਉਸ ਵਕਤ ਬਿਰਛ ਵੀ ਰੋਂਦੇ ਸੀ, ਕੰਧਾਂ ਵੀ ਰੋਂਦੀਆਂ ਸੀ ਜਦੋਂ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਨੇ ਸਰੀਰ ਛੱਡਿਆ। ਸਾਧੂ ਜਾਂਦਾ ਹੈ, ਇੱਕ ਸਾਧੂ ਜਾਂਦਾ ਹੈ, ਇੱਕ ਬੋਹੜ ਦਾ ਦਰਖਤ ਹੁੰਦਾ ਹੈ, ਹਜ਼ਾਰਾਂ ਸਾਲ ਲੱਗ ਜਾਂਦੇ ਨੇ ਉਸ ਬੋਹੜ ਦੇ ਦਰਖਤ ਨੂੰ ਵੱਡਾ ਹੁੰਦਿਆਂ, ਪਰ ਜੇ ਕਹੀਏ ਉੱਥੇ ਬੋਹੜ ਦਾ ਦਰਖਤ ਲਾ ਦਈਏ ਓਡੀ ਛੇਤੀ ਹੋ ਜਾਊਗਾ, ਨਹੀਂ ਹੁੰਦਾ। ਅੱਜ ਭਾਵੇਂ ਸੰਤ ਬਾਬਾ ਸਤਨਾਮ ਸਿੰਘ ਜੀ ਬੜੀਆਂ ਕਮਾਈਆਂ ਦੇ ਮਾਲਕ ਨੇ, ਤਖਤਾਂ ਤੇ ਬੈਠਣਾ ਬਹੁਤ ਔਖਾ ਹੈ। ਸੰਤ ਬਾਬਾ ਜਗਰੂਪ ਸਿੰਘ ਜੀ ਮਹਾਰਾਜ ਇਸ ਸਥਾਨ ਦੀ ਸੇਵਾ ਨਿਭਾ ਰਹੇ ਹਨ, ਪਰ ਉਹਨਾਂ ਵਾਸਤੇ ਬੜਾ ਇੱਕ ਦੁਖਦਾਈ ਸਮਾਂ ਸੀ। ਆਓ ਮੈਂ ਇੱਕੋ ਸ਼ਬਦ ਬੋਲ ਕੇ ਇੱਥੇ ਸਮਾਪਤੀ ਕਰਦਾ ਹਾਂ। ਸਾਡੇ ਮਹਾਂਪੁਰਖ ਸੰਤ ਬਾਬਾ ਨਰੈਣ ਸਿੰਘ ਮੁਨੀ ਜੀ ਮਹਾਰਾਜ Tapa Daraj wale, ਉਹਨਾਂ ਦੇ ਪਿਤਾ ਜੀ ਸਨ ਬਾਬਾ ਨੱਥਾ ਸਿੰਘ ਜੀ, ਉਹਨਾਂ ਦੀ ਇੱਕ ਧਾਰਨਾ ਮੇਰੇ ਯਾਦ ਆਈ ਹੈ, ਮੈਂ ਇੱਥੇ ਹੀ ਬੋਲ ਕੇ ਸਮਾਪਤੀ ਕਰ ਦੂੰ। ਨਾਲ ਦੀ ਨਾਲ ਪਿਆਰ ਦੇ ਵਿੱਚ ਬੋਲਿਓ ਬਈ ਇਹ ਵਿਛੋੜੇ ਦਾ ਸਮਾਂ ਹੈ, ਅੱਜ ਜਿਹੜਾ ਵਿਛੋੜਾ ਹੈ, ਪਰ ਜੇ ਰੋਟੀਆਂ ਖਾ ਕੇ ਮੁੜ ਕੇ ਫੇਰ ਨਹੀਂ ਵਿਛੋੜਾ ਹੈ। ਜੇ ਤੁਹਾਨੂੰ ਪਤਾ ਹੈ ਵੀ ਹਾਂ ਅਸੀਂ ਵਿਛੋੜੇ ਵਿੱਚ ਬੈਠੇ ਹਾਂ, ਫੇਰ ਜ਼ਰੂਰ ਦੋ ਹੀ ਸ਼ਬਦ ਬੋਲੂੰਗਾ ਮੈਂ, ਵੱਧ ਨਹੀਂ ਲੈ ਕੇ ਜਾਂਦਾ, ਇੱਥੇ ਹੀ ਸਮਾਪਤੀ ਕਰੂੰਗਾ। ਉਹ ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਤੇਰੀਆਂ ਸਈਆਂ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਉਹ ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ,
ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਵਾਹ ਜੀ ਵਾਹ, ਗੱਜ ਕੇ ਗੱਜ ਕੇ।
ਕਿੱਧਰ ਗਈਆਂ
ਜਿੰਦੇ ਨੀ ਤੇਰੀਆਂ ਸਈਆਂ, ਛੱਡ ਗਈਆਂ,
ਕੱਲੀ ਨੂੰ ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਬਹੁਤ ਬਹੁਤ ਧੰਨਵਾਦ ਜੋ ਮੁੱਖ ਸੇਵਾਦਾਰ ਸੰਤ ਬਾਬਾ ਜਗਰੂਪ ਸਿੰਘ ਜੀ ਮਹਾਰਾਜ, ਸੋ ਹੋਰ ਵੀ ਜਿੰਨੇ ਗੁਰੂ ਪਿਆਰੇ ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।